ਮੈਂ ਅਮਰਜੀਤ ਪੰਜਗਰਾਈਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਪੰਜਗਰਾਈਂ, ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਕੋਟਕਪੂਰਾ ਨਿਵਾਸੀਆਂ ਨੂੰ ਦੋਨੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਖਾਸ ਕਰਕੇ ਮੇਰੀਆਂ ਬੱਚੀਆਂ, ਮੇਰੀਆਂ ਲੜਕੀਆਂ, ਧੀਆਂ, ਭੈਣਾਂ, ਸਾਰੀਆਂ ਨੂੰ ਮੈਂ ਦੋਨੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਕੱਲ੍ਹ ਮੇਲਾ ਤੀਆਂ ਦਾ 16 ਅਗਸਤ, ਦਿਨ ਸ਼ੁੱਕਰਵਾਰ, ਸਰਕਾਰੀ ITI, ਦੀਵੀ ਵਾਲਾ ਰੋਡ, ਨੇੜੇ ਬਿਜਲੀ ਘਰ, ਬਹੁਤ ਭਾਰੀ ਮੇਲਾ ਤੀਆਂ ਦਾ ਹੋ ਰਿਹਾ ਕੋਟਕਪੂਰਾ। ਤਾਂ ਮੈਂ ਸਾਰੀਆਂ ਮੇਰੀਆਂ ਬੱਚੀਆਂ, ਭੈਣਾਂ, ਸਾਰੀਆਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਤੁਸੀਂ ਇਸ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਜਿਹੜਾ ਤੀਆਂ ਦਾ ਤਿਉਹਾਰ ਹੈ, ਧੀਆਂ ਦਾ ਸਤਿਕਾਰ ਹੈ। ਤਾਂ ਅਸੀਂ ਆਪਣਾ ਜੋ ਸਾਡਾ ਪੰਜਾਬੀ ਵਿਰਸਾ ਹੈ, ਅਸੀਂ ਉਹਦੇ ਵਿੱਚ ਮੁੜ ਆਈਏ ਤੇ ਅਸੀਂ ਮਤਲਬ ਕਿ ਉੱਥੇ ਦੇਖੀਏ ਜਾ ਕੇ ਜੋ ਸਾਡਾ ਪੁਰਾਣਾ ਵਿਰਸਾ ਹੈ, ਗਿੱਧਾ, ਬੋਲੀਆਂ, ਨਾਚ, ਅਸੀਂ ਮਤਲਬ ਕਿ ਆਪਣੇ ਜੋ ਦਿਲ ਦੇ ਵਲਵਲੇ ਨੇ, ਕਿਉਂਕਿ ਤੀਆਂ ਇੱਕ ਮਤਲਬ ਕਿ ਐਸਾ ਤਿਉਹਾਰ ਆ ਕਿ ਜਿਹੜਾ ਤੀਆਂ ਦੇ ਵਿੱਚ ਜਾ ਕੇ ਜੋ ਔਰਤਾਂ ਨੇ ਸਾਡੀਆਂ, ਉਹ ਆਪਣੇ ਮਨ ਦੇ ਵਲਵਲੇ ਉਜਾਗਰ ਕਰਦੀਆਂ ਨੇ। ਕਿਉਂਕਿ ਕਈ ਥਾਵਾਂ ਤੇ ਮਤਲਬ ਕਿ ਜੋ ਸਾਡੇ ਰਿਸ਼ਤੇ ਨੇ ਜਾਂ ਸਹੁਰਿਆਂ ਵਿੱਚ ਕਈ ਵਾਰ ਜਿਹੜਾ ਔਰਤ ਦੇ ਮਨ ਵਿੱਚ ਕੋਈ ਗੱਲ ਹੁੰਦੀ ਹੈ ਨਾ, ਕਈ ਵਾਰ ਔਰਤ ਨਾ ਆਪਣੇ ਮਾਪਿਆਂ ਨੂੰ ਦੱਸਦੀ ਹੈ, ਨਾ ਆਪਣੇ ਸਹੁਰਿਆਂ ਨੂੰ ਦੱਸਦੀ ਹੈ, ਤੇ ਉਹ ਫਿਰ ਤੀਆਂ ਦੇ ਵਿੱਚ ਜਾ ਕੇ ਆਪਣੀ ਸਹੇਲੀਆਂ ਦੇ ਵਿੱਚ ਬੋਲੀਆਂ ਦੇ ਰੂਪ ਵਿੱਚ ਉਹ ਆਪਣੀ ਵਲਵਲੇ ਨੂੰ ਉਜਾਗਰ ਕਰਦੀ ਆ। ਜਿਵੇਂ ਸੱਸ ਤੇ ਬੋਲੀਆਂ ਪਾਈਆਂ ਜਾਂਦੀਆਂ, ਜੇਠ ਤੇ ਬੋਲੀਆਂ ਪਾਈਆਂ ਜਾਂਦੀਆਂ, ਦਿਓਰ ਤੇ ਬੋਲੀਆਂ ਪਾਈਆਂ ਜਾਂਦੀਆਂ। ਤਾਂ ਇਹ ਬੋਲੀਆਂ ਮਤਲਬ ਕਿ ਸਾਡੇ ਰਿਸ਼ਤਿਆਂ ਤੇ ਬੋਲੀਆਂ ਜਿਹੜੀਆਂ ਪਾਈਆਂ ਜਾਂਦੀਆਂ, ਇਹਨਾਂ ਰਿਸ਼ਤਿਆਂ ਵਿੱਚ ਕਈ ਵਾਰ ਸਾਡੇ ਪਰਿਵਾਰਾਂ ਦੇ ਵਿੱਚ ਮਤਲਬ ਕਿ ਕੋਈ ਨੋਕ ਝੋਕ, ਕੋਈ ਕੜਵਾਹਟ ਵੀ ਹੁੰਦੀ ਆ, ਤਾਂ ਉਹ ਫਿਰ ਔਰਤਾਂ ਜਿਹੜੀਆਂ ਸਾਡੀਆਂ ਬੱਚੀਆਂ ਨੇ, ਸਾਡੀਆਂ ਲੜਕੀਆਂ ਨੇ, ਧੀਆਂ ਨੇ ਸਾਡੀਆਂ, ਉਹ ਫਿਰ ਆਪਣਾ ਇਹ ਜੋ ਆਪਣੇ ਉਹਨਾਂ ਦੇ ਮਨ ਦੇ ਵਲਵਲੇ ਆ, ਉਹ ਤੀਆਂ ਦੇ ਵਿੱਚ ਉਜਾਗਰ ਕਰਦੀਆਂ। ਤੇ ਮਤਲਬ ਕਿ ਉੱਥੇ ਤੀਆਂ ਦੇ ਵਿੱਚ ਬਹੁਤ ਸਾਰਾ ਮਤਲਬ ਕਿ ਸਹੇਲੀਆਂ ਮਿਲਦੀਆਂ ਨੇ, ਲੜਕੀਆਂ, ਹਾਣ ਨੂੰ ਹਾਣ ਪਿਆਰਾ ਲੜਕੀਆਂ ਮਿਲਦੀਆਂ ਨੇ ਤੇ ਇੰਜੋਏ ਕਰਦੀਆਂ ਨੇ ਲੜਕੀਆਂ। ਤਾਂ ਮੈਂ ਸਾਰੀਆਂ ਮੇਰੀਆਂ ਭੈਣਾਂ ਨੂੰ, ਮੇਰੀਆਂ ਬੱਚੀਆਂ ਨੂੰ ਮੈਂ ਅਪੀਲ ਕਰਦੀ ਹਾਂ ਕਿ ਤੁਸੀਂ ਕੱਲ੍ਹ ਮੇਲਾ ਤੀਆਂ ਦਾ, ਸਰਕਾਰੀ ITI, ਦੇਵੀ ਵਾਲਾ ਰੋਡ, ਨਜ਼ਦੀਕ ਬਿਜਲੀ ਘਰ, ਕੋਟਕਪੂਰਾ, ਸਮਾਂ 4 ਵਜੇ ਤੁਸੀਂ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਉਸ ਮੇਲੇ ਦਾ ਮਤਲਬ ਕਿ ਜਿਹੜਾ ਖੁਸ਼ੀ ਨੂੰ ਆਪਾਂ ਵਧਾਈਏ, ਉਸ ਮੇਲੇ ਦੇ ਵਿੱਚ ਸ਼ਾਮਲ ਹੋ ਕੇ ਉਸ ਖੁਸ਼ੀ ਨੂੰ ਵਧਾਈਏ। ਇੰਨਾ ਕਹਿੰਦੀ ਹੋਈ ਖਿਮਾ ਦੀ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।